ਇਹਦਾ ਬਹੁਤ ਹੀ ਪਿਆਰਾ ਬੱਚਾ ਹੈ।
ਹਾਂਜੀ।
ਇਹ ਤਕਰੀਬਨ ਸਾਰੇ ਜਾਣਦੇ ਜੀ, ਐਸਡੀਐਮ ਸਾਹਿਬ, ਡੀਐਸਪੀ ਸਾਹਿਬ। ਇਹਨੂੰ ਦੋ ਵਾਰੀ ਨਾ ਛੱਬੀ ਜਨਵਰੀ ਜਾਂ ਪੰਦਰਾਂ ਅਗਸਤ ਤੇ ਸਨਮਾਨਿਤ ਕੀਤਾ ਗਿਆ ਹੈ। ਇਹਦੀ ਡਿਊਟੀ ਨੂੰ ਦੇਖ ਕੇ ਨਾ ਜੱਜ ਸਾਹਿਬ ਵੀ ਬਹੁਤ ਖੁਸ਼ ਹੋਏ, ਉਹਨਾਂ ਨੇ ਵੀ ਕਿਹਾ ਵੀ ਇਹਨੂੰ ਆਪਣੇ ਕੋਲ ਰੱਖੋ ਜੀ। ਹਾਂਜੀ, ਪਹਿਲਾਂ ਵੀ ਕਾਫੀ ਇੰਟਰਵਿਊ ਵਾਸਤੇ ਆਏ ਸੀਗੇ ਜਿਹੜੇ ਆਪਣੇ ਪੱਤਰਕਾਰ ਹੈ, ਇਹਨਾਂ ਨੂੰ ਬਹੁਤ ਸਹਿਯੋਗ ਦਿੱਤਾ ਜੀ ਵਿਚਾਰੇ ਬੱਚੇ ਦਾ। ਕਹਿੰਦੇ ਵੀ ਬਿਲਕੁਲ ਹਰ ਇੱਕ ਚੀਜ਼ ਨੂੰ ਦੇਖ ਕੇ ਲੰਘਾਉਂਦਾ, ਕਿਤੇ ਐਂਬੂਲੈਂਸ ਆ ਜਾਵੇ ਜੀ ਜਾਂ ਕੋਈ ਹੋਰ ਜਿਸ ਨੂੰ ਐਮਰਜੈਂਸੀ ਆ, ਉਹਨੂੰ ਸਭ ਤੋਂ ਪਹਿਲਾਂ ਲੰਘਾਉਂਦਾ। ਬਹੁਤ ਜਣੀ ਇਮਾਨਦਾਰੀ ਨਾਲ ਡਿਊਟੀ ਕਰਦਾ ਜੀ। ਕਿਤੇ ਫਾਇਰ ਬ੍ਰਿਗੇਡ ਦੀ ਗੱਡੀ ਆ ਗਈ, ਇਹਨੇ ਸਾਰੀਆਂ ਗੱਡੀਆਂ ਰੋਕ ਕੇ ਫਟਾਫਟ ਪਹਿਲਾਂ ਉਹ ਕੱਢਣੀਆਂ ਜੀ। ਜਾਣੀ ਤਨਦੇਹੀ ਨਾਲ ਡਿਊਟੀ ਕਰ ਰਿਹਾ ਜੀ ਇਹ। ਅਸੀਂ ਵੀ ਆਪਣੇ ਬੱਚਿਆਂ ਨਾਲੋਂ ਵੱਧ ਰੱਖਦੇ ਹਾਂ। ਇੰਚਾਰਜ ਸਾਹਿਬ ਦਾ ਬਹੁਤ ਪਿਆਰ ਕਰਦੇ ਇਹਨਾਂ ਨੂੰ, ਆਪਣੇ ਬੱਚਿਆਂ ਨਾਲੋਂ ਵੱਧ। ਕਦੇ ਕੱਪੜੇ ਲੈ ਤੇ ਜੀ, ਕਦੇ ਬੂਟ ਲੈ ਤੇ ਜੀ।
ਸਤਿ ਸ਼੍ਰੀ ਅਕਾਲ ਜੀ, Nirpakh Post ਦੇਖ ਰਹੇ ਹੋ ਤੁਸੀਂ ਤੇ ਮੈਂ ਤੁਹਾਡੇ ਨਾਲ ਸੁਖਪ੍ਰੀਤ ਕੌਰ। ਤੁਸੀਂ ਮੇਰੇ ਪਿੱਛੇ ਇੱਕ ਵੀਰ ਦੇਖ ਰਹੇ ਹੋਵੋਗੇ, ਉਹ ਨਾ ਤਾਂ ਕੋਈ ਪੁਲਿਸ ਵਾਲਾ, ਨਾ ਕੋਈ ਟ੍ਰੈਫਿਕ ਪੁਲਿਸ ਦੇ ਵਿੱਚ ਲੱਗਿਆ ਹੋਇਆ, ਪਰ ਇੱਕ ਹਰੇ ਰੰਗ ਦੀ ਜੈਕਟ ਪਾਈ ਆ, ਮਨੁੱਖਤਾ ਦੀ ਸੇਵਾ ਕਰਦਾ ਉਹ ਵੀਰ ਲਗਾਤਾਰ ਕਈ ਸਾਲਾਂ ਤੋਂ ਇੱਥੇ ਐਦਾਂ ਹੀ ਸੇਵਾ ਨਿਭਾਉਂਦੇ ਆ। ਰਾਤ ਨੂੰ ਇੱਥੇ ਖੜ ਕੇ ਲੋਕਾਂ ਨੂੰ ਜਿਹੜਾ ਕਿ ਸਿਗਨਲ ਦੱਸਦੇ ਆ, ਰਾਹ ਵਿੱਚ ਰੋਕਦੇ ਵੀ ਆ, ਸਾਰੇ ਟ੍ਰੈਫਿਕ ਰੂਲ ਸਮਝਾਉਂਦੇ ਆ। ਤੇ ਆਪਾਂ ਹੁਣ ਉਹਨਾਂ ਦੇ ਨਾਲ ਗੱਲਬਾਤ ਵੀ ਕਰਾਂਗੇ, ਪੁੱਛਾਂਗੇ। ਮੈਂ ਪਤਾ ਲੱਗਿਆ ਮੈਨੂੰ, ਮੈਂ ਸਟੋਰੀ ਕਰਨ ਆਈ ਆ, ਪਤਾ ਲੱਗਿਆ ਵੀ ਬਾਈ ਦੇ ਘਰੋਂ ਬਾਈ ਆ ਜਿਹੜਾ ਜ਼ਿਆਦਾ ਮਤਲਬ ਠੀਕ ਨਹੀਂ ਆ, ਭੈਣਾਂ ਨੇ ਚਾਰ ਬਾਈ ਦੇ, ਬਾਕੀ ਸਾਰੀ ਕੀ ਗੱਲ ਆ ਅਸੀਂ ਤੁਹਾਨੂੰ ਦੱਸਦੇ ਹਾਂ ਉਹਨਾਂ ਦੀ ਜਾਣ। ਕੀ ਨਾਮ ਹੈ ਤੁਹਾਡਾ?
ਯਾਰ ਬੰਦਾ ਸਿੰਘ ਜੀ।
ਕਿੱਥੋਂ, ਇੱਥੋਂ ਲੋਕਲ ਹੀ ਰਹਿੰਦੇ ਹੋ?
ਹਾਂਜੀ।
ਅੱਛਾ, ਤੇ ਕਿੰਨਾ ਟਾਈਮ ਹੋ ਗਿਆ ਤੁਹਾਨੂੰ ਇੱਥੇ ਕੰਮ ਕਰਦਿਆਂ ਨੂੰ, ਤੁਸੀਂ ਸੇਵਾ ਕਰਦੇ ਹੋ?
ਇਹ ਪਹਿਲਾਂ ਜੀ ਜਿਹੜਾ ਫੋਰਡ ਬੜਿਆ ਤਾ ਜੀ, ਪਹਿਲਾਂ ਜਾਮ ਲੱਗਿਆ ਹੁੰਦਾ ਤਾ ਉਹਦਾ ਉੱਤੇ।
ਅੱਛਾ।
ਜਿਹੜਾ ਪਹਿਲਾਂ ਹੁੰਦਾ ਫੋਰਡ ਦਾ ਮੁੱਕ ਗਿਆ, ਹੁਣ ਜਾਮ ਪਰ ਕੁਛ ਚਲਾ ਵੀ ਸੀ, ਹੁਣ ਤਾਂ ਜਾਮ ਘਟ ਗਿਆ ਉਹਦਾ ਉੱਤੇ।
ਅੱਛਾ, ਤੇ ਇਹ ਸੇਵਾ ਦਾ ਜਜ਼ਬਾ ਕਿੱਦਾਂ ਆਇਆ ਤੁਹਾਡੇ 'ਚ? ਜਿੱਦਾਂ ਹੁੰਦਾ ਅੱਜ ਕੱਲ੍ਹ ਤਾਂ ਇੰਨੀ ਲੋਕਾਂ ਦੀ ਬਿਜ਼ੀ ਲਾਈਫ ਆ, ਕੋਈ ਉਹੀ ਨਹੀਂ ਉਹ ਕਰਦਾ, ਵਿੱਚ ਮਾਰ ਜਾਂਦੇ ਆ, ਐਕਸੀਡੈਂਟ ਕਰ ਜਾਂਦੇ ਆ, ਪਰ ਤੁਸੀਂ ਸਭ ਕੁਝ ਛੱਡ ਕੇ ਇੱਥੇ ਸੇਵਾ ਕਰ ਰਹੇ ਹੋ, ਮਨੁੱਖਤਾ ਦੀ ਸੇਵਾ ਨਿਭਾ ਰਹੇ ਹੋ। ਆ ਜੈਕਟ ਤੁਹਾਡੇ ਪਾਈ ਹੋਈ ਆ, ਤਾਂ ਕੀ ਕਹਿਣਾ ਚਾਹੋਗੇ, ਕਿੱਦਾਂ ਤੁਹਾਡੇ 'ਚ ਜਜ਼ਬਾ ਆਇਆ?
ਇਹ ਸਾਡਿਆਂ ਨੇ, ਸਾਡੇ ਗੁਰੂਆਂ ਨੇ ਖਾਇਆ। ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਕਹਿੰਦੀ ਗੁਰੂ ਹੈ ਗੁਰਬਾਣੀ, ਇਸ ਬਾਣੀ ਅੰਮ੍ਰਿਤ। ਜਦ ਆਪਾਂ ਸੰਤਾਂ ਦੇ ਹੁਣ ਸੇਵਾ ਕਰਕੇ ਮਿਲਣਾ ਨਾ, ਸੰਤਾਂ ਦੇ ਰੱਬ ਹੀ ਆ, ਸੰਤਾਂ ਦੇ ਦੂਰ ਹੀ ਕਹਿ ਸਕਦੇ ਆਪਾਂ, ਰੱਬ ਦੇ ਦੂਰ ਹੀ ਹੋ ਜਾਓ ਆਪਾਂ ਪਰਮਾਤਮਾ ਦੇ। ਇਹ ਪਰਮਾਤਮਾ ਕਹਿੰਦਾ ਸੰਤਾਂ ਦੀ ਸੇਵਾ ਕਰਕੇ ਮਿਲਣਾ ਹੈ, ਇਹਨਾਂ ਦੀ ਸੇਵਾ ਕਰਕੇ ਸਾਡੀ ਜਾਨ ਹੀ ਖੁਸ਼ੀ ਮਿਲਦੀ ਹੈ, ਸਾਡੀ ਤਾਂ ਪਰਮਾਤਮਾ ਦੇ ਹੱਥ 'ਚ ਆ ਬਸ ਇਹੀ।
ਤੇ ਕੌਣ ਕੌਣ ਹੈ ਪਰਿਵਾਰ 'ਚ ਤੁਹਾਡੇ ਵੀਰੇ?
ਮੇਰੇ ਮੰਮੀ ਡੈਡੀ, ਮੇਰੇ ਪਾਪਾ, ਮੇਰੀ ਭੈਣ ਬਸ।
ਕਿੰਨੀਆਂ ਭੈਣਾਂ ਨੇ?
ਦੋ।
ਅੱਛਾ, ਠੀਕ ਹੈ। ਅੱਛਾ, ਤੇ ਕਿੰਨੇ ਟਾਈਮ ਤੋਂ ਤੁਸੀਂ ਇੱਥੇ ਲਗਾਤਾਰ, ਕਿੰਨਾ ਟਾਈਮ- ਸਮਾਂ ਹੋ ਗਿਆ ਤੁਹਾਨੂੰ ਇੱਥੇ ਕੰਮ ਕਰਦੇ?
ਸਵਾ ਦੀ ਹੁਣ ਸਾਡੇ ਦੀ ਸਾਡੇ ਬੜੇ ਸਾਹਿਬ ਗੁਰੂ ਸਾਹਿਬ, ਇਹ ਸਾਡੇ ਬੜੇ ਪਿਆਰ ਨਾਲ ਕਹਿੰਦੇ ਆ। ਜੇ ਫੋਨ ਫੋਨ ਆ ਜਾਂਦਾ ਕਿ ਜਾਮ ਲੱਗਿਆ, ਹੁਣ ਗੱਡੀ ਖੈਰ ਤਾਂ ਗੱਡੀ ਰਹਿਣ ਤੋਂ ਹੋਈ ਤਾਂ ਮੈਨੂੰ ਪਹਿਲੇ ਹੀ ਫੋਨ ਕਰ ਦਿੰਦਾ ਕਹਿੰਦੇ ਜਾਮ ਲੱਗਿਆ ਵਾ। ਮੈਂ ਅੱਠ ਸਾਢੇ ਅੱਠ ਵਜੇ ਕੰਮ ਤੇ ਪਹੁੰਚਣਾ, ਆਪਾਂ ਸਵੇਰ ਉੱਠ ਕੇ ਧੂਪ ਬੱਤੀ ਕਰਕੇ ਬਾਬਾ ਜੀ ਪ੍ਰਸਾਦ ਇੱਕ ਹੀ ਮੈਂ ਕਹਿ ਦਿੰਦਾ।
ਤੇ ਘਰ-ਬਾਰ ਕਿੱਦਾਂ ਚੱਲਦਾ? ਕੋਈ ਹੋਰ ਤੁਹਾਡਾ ਕੋਈ ਇਨਕਮ ਦਾ ਸੋਰਸ ਤਾਂ ਹੋਣਾ ਨਹੀਂ ਆ, ਤੁਸੀਂ ਕਿਉਂਕਿ ਸਾਰਾ ਦਿਨ ਇੱਥੇ ਸੇਵਾ ਕਰਦੇ ਹੋ, ਤਾਂ ਕਿੱਦਾਂ ਘਰ-ਬਾਰ ਕਿੱਦਾਂ ਚੱਲ ਜਾਂਦਾ?
ਸੇਵਾ ਤਾਂ ਉਹਨਾਂ ਪ੍ਰਮਾਤਮਾ ਸੰਤਾਂ ਦੀ ਅੱਜ ਆਪੇ ਸੰਤ- ਪ੍ਰਮਾਤਮਾ ਦੇਣ, ਪਰਮਾਤਮਾ ਦੀ ਗੱਦੀ ਦੇ ਦਿੰਦਾ। ਗੱਦੀ ਹੁਣ ਸੌ ਰੁਪਏ ਦੇ ਦੇਵੇ, ਗੇ ਕਰਦੀ ਹਜ਼ਾਰ ਰੁਪਏ ਦੇ ਦੇਵੇ, ਸਾਦਾ ਰੋਟੀ ਦਾ ਪ੍ਰਮਾਤਮਾ ਦੇ ਨਹੀਂ ਘਰ ਦੇ ਚੱਲਣਾ ਹੋਰ ਹੱਥ ਚੱਲਣਾ।
ਮਤਲਬ ਪਿਆਰ ਨਾਲ ਤੁਹਾਨੂੰ ਲੋਕ ਦੇ ਹੀ ਜਾਂਦੇ ਆ?
ਦੇ ਹੀ ਜਾਂਦੇ।
ਅੱਛਾ, ਤੇ ਮੈਂ ਦੇਖਿਆਗਾ ਵੀ ਜਿੱਦਾਂ ਟ੍ਰੈਫਿਕ ਵਾਲੇ ਪੁਲਿਸ ਵਾਲੇ ਸਰ ਨੇ, ਉਹ ਵੀ ਬੜੇ ਪਿਆਰ ਨਾਲ ਤੁਹਾਨੂੰ ਰੱਖਦੇ ਆ ਨਾ?
ਪਿਆਰ ਨਾਲ ਜੀ, ਮੈਨੂੰ ਇਹਨੂੰ ਫੋਨ ਕਰ ਦਿੰਦੇ ਸਾਹਿਬ, ਕਹਿੰਦੇ ਜੀ ਜਾਮ ਲੱਗ ਗਿਆ, ਕਹਿੰਦਾ ਉਧਰ ਨਸ਼ਾ ਨਹੀਂ ਕਰਿਆ ਵੀ ਜਾਮ ਲੱਗ ਗਿਆ, ਪਰ ਉਧਰ ਵੀ ਹੁਣ ਕੰਮ ਨੂੰ ਕੀ ਕਰਨ ਵਾਲੇ ਇਹਨਾਂ ਨੂੰ ਕਹਿੰਦੇ ਕਰਦੇ। ਮੈਂ ਤਾਂ ਮੇਰੇ ਬੜੇ ਸਾਹਿਬ ਦਾ ਧੰਨਵਾਦ ਕਰਦਾ, ਪਰਮਾਤਮਾ ਨੇ ਇਹਨਾਂ ਨੂੰ ਵੀ ਹੱਥ ਰੱਖੇ, ਇਹਨਾਂ ਤੇ ਬੱਚਿਆਂ ਦੇ ਵੀ ਸਾਧਿਆਂ ਨੇ ਇਹਨਾਂ ਨੂੰ ਵੀ ਵਰਦਾ।
ਤਾਂ ਤੁਸੀਂ ਦੇਖ ਸਕਦੇ ਹੋ ਕਿ ਬਾਈ ਬਿਨਾਂ ਕਿਸੇ ਲਾਲਚ ਤੋਂ ਇੱਥੇ ਕਿੰਨੇ ਸਾਲਾਂ ਤੋਂ ਸੇਵਾ ਨਿਭਾ ਰਿਹਾ, ਤੇ ਬਾਈ ਦਾ ਘਰ-ਬਾਰ ਵੀ ਬਾਈ ਨੇ ਦੱਸਿਆ ਕਿ ਇਹ ਚੱਲਦਾ, ਕੋਈ ਹੋਰ ਕੋਈ ਬਾਈ ਕੋਲ ਰੁਜ਼ਗਾਰ ਜਾਂ ਕੋਈ ਹੋਰ ਖਰਚੇ ਦਾ ਕੋਈ ਸਾਧਨ ਨਹੀਂ ਹੈਗਾ, ਸਿਰਫ ਇੱਕ ਸੇਵਾ ਦਾ ਜਜ਼ਬਾ, ਗੁਰੂਆਂ ਦੇ ਨਾਲ ਜੁੜਿਆ ਹੋਇਆ। ਬਾਈ ਬਾਣੀ 'ਚ ਬਹੁਤ ਯਕੀਨ ਰੱਖਦੇ ਹੋ ਨਾ?
ਗੁਰਬਾਣੀ ਜਿਹਨਾਂ ਨਾਲ ਆਪਣੇ ਮੇਰੀ ਦਾਸ ਇੱਕ ਸੰਤਾਂ ਨੂੰ ਹੋਰ ਬੇਨਤੀ ਆ, ਜੇ ਤੁਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਪਾਠ ਕਰਦੇ ਹੋ, ਜੇ ਨਸ਼ਾ ਤੇ ਦੂਰੀ ਰਹੋ, ਪ੍ਰਮਾਤਮਾ ਨੂੰ ਜੁੜੋ, ਆਪਣੇ ਘਰ ਮਾਂ ਬਾਪ ਨੂੰ ਬੱਚਿਆਂ ਦੇ ਗੁਰੂ ਘਰ ਦੇ ਜੁੜੋ, ਬਸ ਇਹੀ ਦੱਸ।
ਤੇ ਮੈਂ ਸੁਣਿਆ ਬਾਈ ਜੇ ਇੱਥੇ ਜੇ ਕੋਈ ਵੱਡੇ ਵੱਡੇ ਵੀ ਇੱਥੋਂ ਦੀ ਲੰਘਣ, ਤੁਹਾਨੂੰ ਸਾਰੇ ਕਲਾਕਾਰ ਤੇ ਹੋਰ ਮਿਲ ਕੇ ਜਾਂਦੇ ਨੇ।
ਪਰ ਆਹ ਸਾਰੇ ਮਹਿੰਦਰ ਹੀ ਹੁਣ ਸਾਡਿਆਂ ਨੂੰ ਕਿਆ ਕਹਿ ਨਹੀਂ ਸਕਦੇ। ਪਹਿਲਾਂ ਅਹ, ਪਹਿਲਾਂ ਵੀਰ ਬੁਲਾਈ ਦੀ ਮੁੱਖ ਮੰਤਰੀ ਭਗਵੰਤ ਮਾਨ ਨੇ, ਉਹਨਾਂ ਨੇ ਪੱਕਾ ਨਹੀਂ ਕਰਿਆ। ਹੁਣ ਮੈਂ ਸੋਚਦਾ ਕਤਾਰ ਤੇ ਪੱਕਾ ਨਾ ਕਰੇ ਰੱਖੇ ਪਰਮਾਤਮਾ ਨੂੰ ਕਹਿ ਨਹੀਂ ਸਕਦੇ ਕਹਿ ਨਹੀਂ।
ਹਾਂ
ਜਦ ਹੁਣ ਪਹਿਲਾਂ ਹੀ ਪੱਕਾ ਹੀ ਕਰਿਆ ਨਹੀਂ ਇਹਨਾਂ ਨੂੰ, ਮੈਂ ਤਾਂ ਖੰਚਰ ਹੋਇਆ ਵਾ, ਪੱਕਾ ਹੋ ਜਾਵੇ ਉਸ ਤੋਂ ਬਾਅਦ ਮੈਂ ਖੈਰ ਦਾ ਰੱਬ ਕਰਨ ਲੱਗਾ, ਕੁਛ ਨਹੀਂ ਕਰਾਂ ਕਤਾਰ ਨਹੀਂ।
ਮੁੱਖ ਮੰਤਰੀ ਸਾਹਿਬ ਵੀ ਤੁਹਾਨੂੰ ਮਿਲ ਕੇ ਗਏ ਨੇ?
ਮੁੱਖ ਮੰਤਰੀ ਤਾਂ ਪਹਿਲਾਂ ਨੋ ਤਾਂ ਮੇਰੇ ਨਹੀਂ ਜਾਂਦੇ।
ਅੱਛਾ।
ਉਹ ਤਾਂ ਪਹਿਲਾਂ ਇੱਧਰ ਹੀ ਚੱਲ ਗਏ ਦਾਤਾ ਚ, ਪਹਿਲਾਂ ਘਰ ਨੂੰ ਚੱਲ ਗਏ।
ਹਾਂ। ਹਾਂ।
ਉਹ ਤਾਂ ਮੈਨੂੰ ਨਹੀਂ ਸਰਦਾ, ਹੁਣ ਮੈਂ ਕਹਿ ਨਹੀਂ ਸਕਦਾ, ਹੁਣ ਤਾਂ ਪਰਮਾਤਮਾ ਕਹੇ ਕਹੀ
ਤਾਂ ਤੁਸੀਂ ਦੇਖ ਸਕਦੇ ਹੋ ਕਿ ਬਾਈ ਨੇ ਦੱਸਿਆ ਕਿ ਕਿੱਦਾਂ ਉਹਦੇ ਘਰ-ਬਾਰ ਦੇ ਵਿੱਚ ਕੋਈ ਹੋਰ ਕੋਈ ਖਰਚੇ ਦਾ ਸਾਧਨ ਨਹੀਂ ਹੈਗਾ ਗਾ, ਸਿਰਫ ਐਦਾਂ ਹੀ ਬਾਈ ਇੱਥੇ ਸੇਵਾ ਦਾ ਜਿਹੜਾ ਜਜ਼ਬਾ ਬਾਈ ਦੇ ਅੰਦਰ ਭਰਿਆ ਹੋਇਆ, ਤਾਂ ਬਾਈ ਸੇਵਾ ਕਰ ਰਿਹਾ। ਬਹੁਤ ਸਾਰੇ ਲੋਕਾਂ ਨੂੰ ਬਾਈ ਤੋਂ ਮਿਸਾਲ ਮਿਲੂਗੀ। ਜੇਕਰ ਮੈਂ ਤੁਹਾਡੇ ਤੋਂ ਪੁੱਛਣਾ ਚਾਹਾਂ ਤਾਂ ਕੀ ਤੁਸੀਂ ਮਤਲਬ ਲੋਕਾਂ ਨੂੰ ਜਿਹੜਾ ਕਿ ਮੈਸੇਜ ਸੁਨੇਹਾ ਦੇਣਾ ਚਾਹੁੰਦੇ ਹੋ?
ਲੋਕਾਂ ਨੂੰ ਇਹੀ ਬੇਨਤੀ ਕਰਨਾ ਜੇ ਤੁਸੀਂ ਨਸ਼ਿਆਂ ਦੇ, ਦਾਰੂਆਂ ਦੇ, ਤੁਸੀਂ ਬੀੜੀਆਂ ਤੇ ਦੂਰੇ ਹੋਗੇ ਨਾ, ਪਰਮਾਤਮਾ ਸਾਡੀ ਘਰ ਦੇ ਹੱਥ ਰੱਖੇਗਾ। ਪਰਮਾਤਮਾ ਕਹਿੰਦਾ ਹੈ ਗੁਰਬਾਣੀ ਚ, ਗੁਰਬਾਣੀ ਕਹਿੰਦੀ ਹੈ ਆਪਣੀ ਸੁਣਾ ਮੇਰੇ ਭਾਈ ਜਾਂ ਜਪੈ ਉਹਨਾਂ ਪਰਮਾਈ। ਜਾਂ ਪਰਮਾਤਮਾ ਦੀ ਪਤਾ ਨਹੀਂ ਕਿਹੜੀ ਘੜੀ ਦਾ ਮੌਤ ਆਣੀ ਹੈ, ਪਰਮਾਤਮਾ ਹੱਥ 'ਚ ਜਾਣਾ, ਆਪਣੇ ਉਹਦੇ ਹੱਥ 'ਚ ਜੀਣਾ ਹੈ, ਉਹਨੇ ਜਾਂ ਸਾਹ ਜਾਣਾ ਹੈ, ਮਰ ਕੇ ਜਾਣਾ ਹੈ, ਪਤਾ ਨਹੀਂ, ਪਰਮਾਤਮਾ ਵਾਹਿਗੁਰੂ ਜਾਣੇ। ਇਹੀ ਗੱਲ।
ਸ਼ੁਕਰੀਆ ਵੀਰ। ਤਾਂ ਜੇਕਰ ਤੁਸੀਂ ਦੇਖਿਆ ਕਿ ਕਿੱਦਾਂ ਵੀਰਾ ਇੱਥੇ ਹੀ ਸੇਵਾ ਕਰਦਾਗਾ, ਤੇ ਜੇਕਰ ਦੇਖੀ ਜਾਵੇ ਤਾਂ ਵੱਡੇ ਵੱਡੇ ਲੋਕ ਵੀ ਜੇਕਰ ਇੱਥੋਂ ਦੀ ਕਲਾਕਾਰ ਮੈਂ ਸੁਣਿਆ ਜੇ ਲੰਘਦੇ ਆ ਤਾਂ ਮਿਲ ਕੇ ਜਾਂਦੇ ਆ ਬਾਈ ਨੂੰ। ਤਾਂ ਆਪਾਂ ਹੁਣ ਇੱਥੇ ਟ੍ਰੈਫਿਕ ਪੁਲਿਸ ਵਾਲੇ ਜੋ ਸਰ ਖੜੇ ਨੇ, ਆਪਾਂ ਉਹਨਾਂ ਦੇ ਮੂੰਹੋਂ ਵੀ ਜਾਣਾਂਗੇ ਬਾਈ ਦੇ ਬਾਰੇ ਵੀ ਉਹਨਾਂ ਦਾ ਕੀ ਕਹਿਣਾ ਇਹਨਾਂ ਦੇ ਬਾਰੇ। ਤਾਂ ਸਾਡੇ ਨਾਲ ਡਿਊਟੀ ਤੇ ਤੈਨਾਤ ਸਰ ਪੁਲਿਸ ਟ੍ਰੈਫਿਕ ਵਾਲੇ ਸਰ ਨੇ, ਦਿਲਬਾਗ ਸਰ, ਆਪਾਂ ਉਹਨਾਂ ਤੋਂ ਪੁੱਛਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਮੈਡਮ ਜੀ।
ਤਾਂ ਬਾਈ ਕਿੰਨੇ ਟਾਈਮ ਦਾ ਇੱਥੇ ਸੇਵਾ ਕਰਦਾ? ਤੁਹਾਡੇ ਵੱਲੋਂ ਬਹੁਤ ਪਿਆਰ ਮਿਲਦਾ, ਲੋਕਾਂ ਵੱਲੋਂ ਵੀ ਬਹੁਤ ਪਿਆਰ ਮਿਲਦਾ, ਕੀ ਕਹਿਣਾ ਚਾਹੋਗੇ?
ਇਹਨੂੰ ਤਕਰੀਬਨ ਪੰਜ ਸਾਲ ਹੋ ਗਏ ਸਾਡੇ ਕੋਲ। ਇਹਦਾ ਬਹੁਤ ਹੀ ਪਿਆਰਾ ਬੱਚਾ ਹੈ।
ਹਾਂਜੀ।
ਇਹ ਤਕਰੀਬਨ ਸਾਰੇ ਜਾਣਦੇ ਜੀ, ਐਸਡੀਐਮ ਸਾਹਿਬ, ਡੀਐਸਪੀ ਸਾਹਿਬ। ਇਹਨੂੰ ਦੋ ਵਾਰੀ ਨਾ ਛੱਬੀ ਜਨਵਰੀ ਜਾਂ ਪੰਦਰਾਂ ਅਗਸਤ ਤੇ ਸਨਮਾਨਿਤ ਕੀਤਾ ਗਿਆ ਹੈ। ਇਹਦੀ ਡਿਊਟੀ ਨੂੰ ਦੇਖ ਕੇ ਨਾ ਜੱਜ ਸਾਹਿਬ ਵੀ ਬਹੁਤ ਖੁਸ਼ ਹੋਏ, ਉਹਨਾਂ ਨੇ ਵੀ ਕਿਹਾ ਵੀ ਇਹਨੂੰ ਆਪਣੇ ਕੋਲ ਰੱਖੋ ਜੀ। ਅਸੀਂ ਪਹਿਲਾਂ ਵੀ ਕਾਫੀ ਇੰਟਰਵਿਊ ਵਾਸਤੇ ਆਏ ਸੀਗੇ, ਜਿਹੜੇ ਆਪਣੇ ਪੱਤਰਕਾਰ ਹੈ ਇਹਨਾਂ ਨੂੰ ਬਹੁਤ ਸਹਿਯੋਗ ਦਿੱਤਾ ਜੀ ਵਿਚਾਰੇ ਬੱਚੇ ਦਾ। ਜਾਣੀ ਇੰਨਾ ਪਿਆਰਾ ਬੱਚਾ ਹੈ, ਤਕਰੀਬਨ ਕੋਈ ਉਹ ਚੈਨਲ ਵਾਲਾ ਜਿਹੜਾ ਨਹੀਂ ਇੰਟਰਵਿਊ ਲੈ ਕੇ ਗਿਆ, ਇਹਨਾਂ ਦੀ ਹਰ ਇੱਕ ਬੰਦਾ ਇੰਟਰਵਿਊ ਲੈ ਕੇ ਗਿਆ। ਬਾਕੀ ਸਾਰੀ ਜਨਤਾ ਇਹਨੂੰ ਬਹੁਤ ਪਿਆਰ ਕਰਦੀ ਆ। ਹਾਂਜੀ
ਜੀ ਬਿਲਕੁਲ। ਤਾਂ ਇਦਾਂ ਤੁਸੀਂ ਜਿੱਦਾਂ ਹੁਣ ਆ ਬਾਈ ਕਦੋਂ ਦਾ ਲੱਗਿਆ ਹੋਇਆ, ਹੋਰ ਲੋਕਾਂ ਨੂੰ ਕੀ ਸੁਨੇਹਾ ਮਿਲ ਦੇਣਾ ਚਾਹੋਗੇ?
ਸੁਨੇਹਾ ਇਹ ਵਿਚਾਰਾ ਵੀ ਦੇਖੋ ਇੱਕ ਬਿਲਕੁਲ ਦਿਮਾਗ ਤੇ ਥੋੜਾ ਜਿਹਾ ਉਹ ਸੀਗਾ ਤੇ ਟ੍ਰੈਫਿਕ ਦੀ ਡਿਊਟੀ ਇੰਨੀ ਵਧੀਆ ਕਰ ਰਿਹਾ ਇਹ, ਕਹਿੰਦੇ ਵੀ ਬਿਲਕੁਲ ਹਰ ਇੱਕ ਚੀਜ਼ ਨੂੰ ਦੇਖ ਕੇ ਲੰਘਾਉਂਦਾ। ਕਿਤੇ ਐਂਬੂਲੈਂਸ ਆ ਜਾਵੇ ਜੀ ਜਾਂ ਕੋਈ ਹੋਰ ਜਿਸ ਨੂੰ ਐਮਰਜੈਂਸੀ ਆ, ਉਹਨੂੰ ਸਭ ਤੋਂ ਪਹਿਲਾਂ ਲੰਘਾਉਂਦਾ। ਬਹੁਤ ਜਣੀ ਇਹ ਇਮਾਨਦਾਰੀ ਨਾਲ ਡਿਊਟੀ ਕਰਦਾ ਜੀ। ਕਿਤੇ ਫਾਇਰ ਬ੍ਰਿਗੇਡ ਦੀ ਗੱਡੀ ਆ ਗਈ, ਇਹਨੇ ਸਾਰੀਆਂ ਗੱਡੀਆਂ ਰੋਕ ਕੇ ਫਟਾਫਟ ਪਹਿਲਾਂ ਉਹ ਕੱਢਣੀਆਂ ਜੀ। ਜਾਣੀ ਤਨਦੇਹੀ ਨਾਲ ਡਿਊਟੀ ਕਰ ਰਿਹਾ ਜੀ ਇਹ। ਅਸੀਂ ਵੀ ਆਪਣੇ ਬੱਚਿਆਂ ਨਾਲੋਂ ਵੱਧ ਰੱਖਦੇ ਹਾਂ। ਇੰਚਾਰਜ ਸਾਹਿਬ ਤਾਂ ਬਹੁਤ ਪਿਆਰ ਕਰਦੇ ਇਹਨਾਂ ਨੂੰ, ਆਪਣੇ ਬੱਚਿਆਂ ਨਾਲੋਂ ਵੱਧ। ਕਦੇ ਕੱਪੜੇ ਲੈ ਤੇ ਜੀ, ਕਦੇ ਬੂਟ ਲੈ ਤੇ ਜੀ। ਰੋਜ਼ ਸਵੇਰੇ ਆ ਕੇ ਪੁੱਛਣਾ ਵੀ ਹਾਂ ਖਾਣਾ ਖਾ ਕੇ ਆਇਆ ਕਿ ਨਹੀਂ ਖਾ ਕੇ ਆਇਆ। ਅਸੀਂ ਦੁਪਹਿਰ ਨੂੰ ਖਾਣਾ ਅਸੀਂ ਆਪਣੇ ਕੋਲ ਖਵਾਉਂਦੇ ਜੀ। ਹਾਂਜੀ।
ਬਾਕੀ ਉਦਾਂ ਵੀ ਬਾਣੀ ਦੇ ਨਾਲ, ਗੁਰੂਆਂ ਦੇ ਨਾਲ ਬਹੁਤ ਜੁੜਿਆ ਹੋਇਆ। ਤੁਹਾਡੇ ਬਾਰੇ ਵੀ ਮੈਂ ਅਕਸਰ ਸੁਣਦੀ ਰਹਿੰਦੀ ਹਾਂ, ਤੁਸੀਂ ਵੀ ਬਾਣੀ ਦੇ ਨਾਲ ਬਹੁਤ ਜੁੜੇ ਹੋਏ ਹੋ।
ਮੈਡਮ ਜੀ ਇਹ ਬਿਰਤੀ ਹੁੰਦੀ ਜੀ, ਕਿਤੇ ਨਗਰ ਕੀਰਤਨ ਆਉਂਦਾ ਨਾ, ਇਹ ਉਹਦੇ ਨਾਲ ਛੁੱਟੀ ਕਰ ਲੈਂਦਾ। ਇਹਦੇ ਹਰ ਜਾਣੀ ਨਗਰ ਕੀਰਤਨ ਨਾਲ ਜਾਣਾ ਹੀ ਜਾਣਾ ਜੀ। ਪਰਮਾਤਮਾ ਵੱਲੋਂ ਸਵੇਰੇ ਸ਼ਾਮ ਇਹ ਗੁਰਦੁਆਰਾ ਸਾਹਿਬ ਪੱਕਾ ਜਾਂਦਾ ਜੀ, ਵੀ ਜਾਣੀ ਪਰਮਾਤਮਾ ਦਾ ਨਾਮ ਬਹੁਤ ਜ਼ਿਆਦਾ ਲੈਂਦਾ ਹੈ, ਤਾਂ ਉਹ ਇਹ ਕਰਕੇ ਤਾਂ ਹੀ ਤੱਕ ਪਹੁੰਚਿਆ ਵਿਚਾਰਾ, ਸਾਡੇ ਕੋਲ ਰਿਹਾ, ਨਹੀਂ ਤਾਂ ਹੁਣ ਪਤਾ ਨਹੀਂ ਕਿੱਥੇ ਹੋਣਾ ਸੀ ਇਹਨੇ ਜੀ। ਹਾਂਜੀ।
ਤਾਂ ਜਿੱਦਾਂ ਆਪਾਂ ਦੇਖ ਰਹੇ ਹਾਂ ਕਿ ਬਾਈ ਇੱਥੇ ਟ੍ਰੈਫਿਕ ਦੇ ਰੂਲਸ ਜਿਹੜੇ ਲੋਕਾਂ ਨੂੰ ਸਮਝਾਉਂਦੇ ਨੇ, ਇੱਥੇ ਡਿਊਟੀ ਨਿਭਾਉਂਦੇ ਨੇ। ਤੇ ਆਪਾਂ ਸਰ ਨੂੰ ਇੱਕ ਚੀਜ਼ ਹੋਰ ਪੁੱਛਣੀ ਭੁੱਲ ਗਈ ਮੈਂ ਤੁਹਾਨੂੰ, ਕਿੱਦਾਂ ਤੁਹਾਨੂੰ ਵੈਸੇ ਇਹ ਮਿਲਿਆ, ਕਿੱਦਾਂ ਬਾਈ ਤੁਹਾਡੇ ਕੋਲ ਕਿੱਦਾਂ ਆ ਗਿਆ ਸੀਗਾ ਜਦੋਂ ਤੋਂ ਡਿਊਟੀ ਮਤਲਬ ਬਾਈ ਇੱਥੇ ਸ਼ੁਰੂ ਕਰਤੀ ਡਿਊਟੀ?
ਇਹ ਆਪਣੇ ਨਾ ਜਦੋਂ ਪੁਲ ਬਣਨ ਲੱਗਿਆ ਜੀ, ਇਹ ਬੱਸ ਸਟੈਂਡ ਤੇ ਨਾ ਬੱਸਾਂ ਨੂੰ ਹੱਥ ਮਾਰਦੇ ਹੁੰਦੇ ਸੀਗੇ ਜੀ ਇੱਦਾਂ ਕਰਕੇ, ਤੇ ਸਾਡੇ ਏਐਸਆਈ ਸ਼੍ਰੀ ਰਾਮ ਜੀ ਉਹ ਲੈ ਕੇ ਆਏ ਇਹਨਾਂ ਨੂੰ।
ਹੂੰ ਅੱਛਾ। ਹੂੰ
ਲਿਆ ਕੇ ਇਹਨਾਂ ਨੂੰ ਜਾਣੀ ਕਾਫੀ ਇਹਨਾਂ ਦੀ ਹਾਲਤ ਖਰਾਬ ਸੀਗੀ, ਇੱਥੇ ਲਿਆ ਕੇ ਪੂਰੇ ਕੱਪੜੇ ਨਵੇਂ ਪਵਾਏ, ਨਹਾ ਧੋ ਕੇ ਇਹਨੂੰ ਜਾਣੀ ਫਿਰ ਹੌਲੀ ਹੌਲੀ ਸਾਡੇ ਕੋਲ ਖੜਦਾ ਰਿਹਾ, ਹੌਲੀ ਸਾਨੂੰ ਦੇਖਦਾ ਰਿਹਾ ਵੀ ਕਿੱਦਾਂ ਇਸ਼ਾਰੇ ਕਰਦੇ, ਫਿਰ ਹੌਲੀ ਇਹ ਇਸ਼ਾਰੇ ਕਰਨ ਲੱਗ ਗਿਆ, ਫਿਰ ਡਿਊਟੀ ਕਰਨ ਲੱਗ ਗਿਆ।
ਹੂੰ
ਇਹ ਜਦ ਤੇ ਸਾਡੇ ਕੋਲੇ ਹੈ ਜੀ, ਮੁੜ ਕੇ ਫੇਰ ਨਹੀਂ ਗਿਆ ਜੀ ਇਹ।
ਹੂੰ
ਇਹਨੂੰ ਬਥੇਰਾ ਕਹਿੰਦੇ ਵੀ ਚਲੇ ਜਾ, ਕਿਤੇ ਨਹੀਂ ਜਾਂਦਾ। ਆਪਣੇ ਸੀਯੂ ਵਾਲੇ ਵੀ ਬੁਲਾ ਹਟੇ ਜੀ, ਉਹਨਾਂ ਕੋਲ ਵੀ ਨਹੀਂ ਗਿਆ ਜੀ, ਕਹਿੰਦਾ ਨਾ ਮੈਂ ਤਾਂ ਇੱਥੇ ਹੀ ਰਹਿਣਾ ਜੀ।
ਹੂੰ ਮਤਲਬ ਪਹਿਲਾਂ ਬਾਈ ਕਹਿ ਸਕਦੇ ਆ ਵੀ ਹਾਲਤ ਪਹਿਲਾਂ ਮੈਂਟਲੀ ਥੋੜਾ ਸਿੱਧਾ ਸੀ ਬਾਈ, ਪਰ ਹੌਲੀ ਹੌਲੀ ਰਹਿਣ ਦੇ ਨਾਲ, ਬਾਕੀ ਬਾਣੀ ਦੇ ਨਾਲ ਜੁੜਿਆ ਹੋਇਆ, ਤਾਂ ਹੌਲੀ ਹੌਲੀ ਸੁਧਾਰ ਆਉਣਾ ਸ਼ੁਰੂ ਹੋਇਆ।
ਇਹਨੂੰ ਬਹੁਤ ਸੁਧਾਰ ਹੋ ਗਿਆ ਜੀ। ਕਹਿੰਦੇ ਕਹਿੰਦੇ ਵੀ ਬਹੁਤ ਬੱਚਾ ਹੈ, ਤਕਰੀਬਨ ਸੱਠ ਸੱਤਰ ਪਰਸੈਂਟ ਬਿਲਕੁਲ ਇਹਨੂੰ ਸਾਰਾ ਕੁਝ ਪਤਾ। ਤੁਸੀਂ ਆਪਣਾ ਫੋਨ ਨੰਬਰ ਦੇ ਦਿਓ, ਇਹਨੇ ਨਾਂ ਨਹੀਂ ਲਿਖਣਾ, ਉਹ ਤੁਹਾਨੂੰ ਪੱਕਾ ਫੋਨ ਕਰੂਗਾ ਜੀ। ਇਹ ਇੰਨੀ ਸਮਝ ਹੈਗੀ, ਜਾਣੀ ਬੰਦੇ ਦੀ ਪਛਾਣ ਹੈ, ਬਗੈਰ ਦੇਖੇ ਹੀ ਫੋਨ ਕਰ ਦਿੰਦਾ। ਸਾਡੇ ਘਰ ਵੀ ਕਈ ਵਾਰੀ ਬੇਟੇ ਇਹਨਾਂ ਨੂੰ ਫੋਨ ਕਰਦਾ, ਉਹ ਨੰਬਰ ਤੇ ਹੀ ਫੋਨ ਮਿਲਾਉਂਦਾ, ਨਾਂ ਦਾ ਨਹੀਂ ਪਤਾ ਉਹਨਾਂ ਨੂੰ, ਜਾਣੀ ਇਹਨੂੰ ਇੰਨੀ ਸਮਝ ਹੈਗੀ ਹੈ ਜੀ।
ਅਸੀਂ ਅਕਸਰ ਹੀ ਕਹਿ ਦਿੰਨੇ ਆ ਕਿ ਵੀ ਆਹ ਬੰਦਾ ਸਿੱਧਰਾ ਹੈਗਾ, ਆਹ ਬੰਦਾ ਸਿੱਧਾ, ਪਰ ਸਿੱਧਿਆਂ ਦੇ ਵਿੱਚ ਰੱਬ ਵਸਦਾ ਹੁੰਦਾ। ਤੁਸੀਂ ਦੇਖ ਸਕਦੇ ਹੋ ਕਿ ਜਿੱਦਾਂ ਦੱਸਿਆ ਸਰ ਨੇ ਕਿ ਪਹਿਲਾਂ ਉੱਥੇ ਬੱਸ ਸਟੈਂਡ ਦੇ ਕੋਲ ਖੜਦਾ ਸੀ, ਕਿੰਨੀ ਮਾੜੀ ਹਾਲਤ ਦੇ ਵਿੱਚ ਬਾਈ ਸਰ ਨੂੰ ਮਿਲਿਆ, ਪਰ ਇਸ ਤੋਂ ਬਾਅਦ ਰੱਬ ਦੀ ਅਜਿਹੀ ਕਿਰਪਾ ਹੋਈ, ਸਾਰੇ ਰੂਲਸ ਸਿੱਖ ਗਿਆ ਤੇ ਬਾਈ ਅੱਜ ਪ੍ਰੋਪਰ ਪੰਜ ਸਾਲਾਂ ਤੋਂ ਇੱਥੇ ਪ੍ਰੋਪਰ ਡਿਊਟੀ ਜਿਹੜੀ ਕਿ ਬਾਈ ਨਿਭਾ ਰਿਹਾ।